ਜੀ, ਆਪ ਜੀ ਦੇਖ ਰਹੇ ਹੋ, ਜਿਨ੍ਹਾਂ ਦਾ ਸਾਨੂੰ ਸਵੇਰ ਤੋਂ ਇੰਤਜ਼ਾਰ ਸੀ, ਉਹ ਮਹਾਨ ਹਸਤੀਆਂ ਪੰਜ ਪਿਆਰੇ ਸਾਹਿਬਾਨ ਸਾਡੇ ਪਾਸ ਪਹੁੰਚ ਚੁੱਕੇ ਹਨ ਔਰ ਉਹਨਾਂ ਨੂੰ ਜੀ ਆਇਆਂ ਆਖਿਆ ਜਾ ਰਿਹਾ ਹੈ। ਸਾਰੀ ਹੀ ਸੰਗਤ ਬਹੁਤ ਹੀ ਉਡੀਕ ਲਗਾ ਕੇ ਬੈਠੀ ਸੀ ਸਵੇਰ ਤੋਂ ਹੀ। ਪੰਜ ਪਿਆਰੇ ਸਾਹਿਬਾਨ ਜੋ ਹਨ, ਉਹ ਸਾਡੇ ਪਾਸ ਹੁਣ ਪਹੁੰਚ ਚੁੱਕੇ ਨੇ ਔਰ ਉਹਨਾਂ ਨੂੰ ਜੀ ਆਇਆਂ ਕਿਹਾ ਜਾ ਰਿਹਾ ਹੈ। ਸਾਡੇ ਡਿਸਟਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ ਵੀ ਉਹਨਾਂ ਦੇ ਨਾਲ ਆਪਣੇ ਗ੍ਰਹਿ ਵਿਖੇ ਲੈ ਕੇ ਆਏ ਨੇ। ਸੋ ਆਪ ਸਾਰੀ ਸੰਗਤ ਨੂੰ ਵੀ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਆਪਣੇ ਨਾਲ ਲੈ ਕੇ ਆਓ ਅਤੇ ਗੁਰੂ ਜੋ ਅੱਜ ਅੰਮ੍ਰਿਤ ਦੀ ਬਾਟਾ ਜੋ ਤਿਆਰ ਹੋਣਾ ਹੈ, ਉੱਥੇ ਆਣ ਕੇ ਤੇ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣੋ। ਆਪ ਜੀ ਨੂੰ ਜਿਵੇਂ ਪਤਾ ਹੈ ਕਿ ਹਰ ਵਾਰ ਦੀ ਤਰ੍ਹਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜੋ ਕਕਾਰ ਹਨ, ਉਹ ਭੇਟਾ ਰਹਿਤ ਦਿੱਤੇ ਜਾਂਦੇ ਹਨ ਔਰ ਇਸ ਵਾਰ ਵੀ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਜੋ ਕਕਾਰ ਹਨ, ਉਹ ਭੇਟਾ ਰਹਿਤ ਉਹਨਾਂ ਨੇ ਇੱਥੇ ਫ੍ਰੀ ਆਫ ਕਾਸਟ ਜੋ ਸੰਗਤ ਨੂੰ ਦਿੱਤੇ ਹਨ। ਔਰ ਆਪ ਜੀ ਨੂੰ ਦੱਸ ਦਈਏ ਕਿ ਇਹ ਕੋਈ ਪਹਿਲੀ ਵਾਰ ਨਹੀਂ, SGPC ਦੇ ਇੱਦਾਂ ਦੇ ਬਹੁਤ ਸਾਰੇ ਉਪਰਾਲੇ ਹਨ ਜੋ SGPC ਸਮੇਂ-ਸਮੇਂ ਸਿਰ ਆਪਣਾ ਜੋ ਫਰਜ਼ ਹੈ ਉਹ ਨਿਭਾਉਂਦੀ ਹੈ। ਔਰ ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਤੇ, ਕਿਉਂਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਾਡੀ ਸਿਰਮੌਰ ਹਸਤੀ ਹੈ। ਅਸੀਂ ਉਸ ਤੋਂ ਵਾਂਝੇ ਹੋ ਕੇ ਕਦੇ ਨਹੀਂ ਚੱਲ ਸਕਦੇ। ਅਸੀਂ ਹਮੇਸ਼ਾ ਹੀ ਜੋ ਅਕਾਲ ਤਖਤ ਦਾ ਹੁਕਮ ਹੈ, ਉਸ ਦੇ ਅੰਦਰ ਹੀ ਹਮੇਸ਼ਾ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ